ਵੀ ਇਹ ਜਿੰਨੇ ਵੀ ਗੈਰ ਸਹਾਇਤਾ ਮਾਨਤਾ ਪ੍ਰਾਪਤ ਸਕੂਲ ਆ, ਇਹ ਹੈਗੇ no profit no loss concept ਤੇ। ਔਰ ਅੱਜ ਦਾ ਕੀ ਆ, ਇਹਨਾਂ ਨੇ ਇਹਦਾ ਵਪਾਰੀਕਰਨ ਕਰਕੇ ਬੱਚਿਆਂ ਦਾ ਜਿਹੜਾ ਨੁਕਸਾਨ ਕਰਨ ਡਏ, ਮਾਪੇ ਦੀ ਲੁੱਟ ਖਸੁੱਟ ਕਰਨ ਡਏ ਆ। ਸੋ ਇਸ ਲੁੱਟ ਖਸੁੱਟ ਨੂੰ ਰੋਕਣ ਲਈ ਦੋ ਚੀਜ਼ਾਂ ਤੇ ਅਸੀਂ ਅੱਜ ਫੋਕਸ ਕਰ ਰਹੇ ਹਾਂ। ਇੱਕ, ਜਿਨ੍ਹਾਂ ਸਕੂਲਾਂ ਕੋਲ ਮਾਨਤਾ ਨਹੀਂ ਆ, ਉਹ ਸਕੂਲਾਂ ਨੂੰ ਜਿਹੜਾ ਫਾਈਨ ਪਾਵੇ, ਉਹਨਾਂ ਦੇ ਪ੍ਰਬੰਧਕੀ ਸੁਸਾਇਟੀਆਂ, ਅਦਾਰਿਆਂ ਦੇ ਖਿਲਾਫ ਪਰਚਾ ਦਰਜ ਹੋਵੇ। ਦੂਸਰੀ ਗੱਲ, ਜਿਨ੍ਹਾਂ ਕੋਲ ਵਿਸ਼ਿਆਂ ਦੀ ਆਗਿਆ ਨਹੀਂ ਹੈਗੀ, ਮਨਜ਼ੂਰੀ ਨਹੀਂ ਹੈਗੀ, ਉਹਨਾਂ ਨੂੰ ਭਾਰੀ ਫਾਈਨ ਪਾ ਕੇ ਜਿਹੜਾ ਨੋਟਿਸ ਕੀਤਾ ਜਾਵੇ ਔਰ ਉਹਨਾਂ ਦੇ ਜਿਹੜੀ ਆ ਸਕੂਲ ਦੀ ਮਾਨਤਾ ਕੈਂਸਲ ਕੀਤੀ ਜਾਵੇ, ਜਿਨ੍ਹਾਂ ਨੇ ਵਾਧੂ ਵਿਸ਼ਿਆਂ ਦੇ ਬੱਚੇ ਜਿਹੜੇ ਆ ਦਾਖਲ ਕੀਤੇ ਆ। ਉਹਦੇ ਲਈ ਅਸੀਂ ਇਹ ਜਿਹੜੇ ਆ ਲੈਟਰ ਲਿਖੇ ਆ DGSE, DPI, Punjab ਰਾਜ ਮਨੁੱਖੀ ਅਧਿਕਾਰ ਕਮਿਸ਼ਨ, ਪੰਜਾਬ ਰਾਜ ਬਾਲ ਅਧਿਕਾਰ, ਚੀਫ ਸੈਕਟਰੀ, ਜਿਹੜੇ ਹੈਗੇ ਮੁੱਖ ਮੰਤਰੀ ਔਰ ਸਿੱਖਿਆ ਮੰਤਰੀ ਨੂੰ ਅਸੀਂ ਇਹ ਲੈਟਰ ਕੀਤਾ ਵਾ। ਔਰ ਇਸ ਲੈਟਰ ਤੋਂ ਬਾਅਦ ਅਸੀਂ ਸ਼ਨੀਵਾਰ ਜਾਂ ਮੰਗਲਵਾਰ, ਸੌਰੀ, ਮੰਗਲਵਾਰ ਤੱਕ ਅਸੀਂ ਵੇਟ ਕਰਾਂਗੇ। ਜੇ ਪੰਜਾਬ ਸਰਕਾਰ ਨੇ ਇਹਨਾਂ ਸਕੂਲਾਂ ਦੇ ਖਿਲਾਫ ਕੋਈ ਕੁਇਕਲੀ ਐਕਸ਼ਨ ਨਾ ਲਿਆ, ਫਿਰ ਅਸੀਂ ਹਾਈ ਕੋਰਟ ਜਾ ਕੇ ਇਹ ਜਿਹੜੇ ਲਿਸਟਡ ਸਕੂਲ ਨੇ ਬਲਾਕ ਰਈਆ ਦੇ, ਇਹ 'ਤੇ ਅਸੀਂ ਸਟੇ ਲਵਾਂਗੇ ਤਾਂ ਕਿ ਇਹ ਦਾਖਲਾ ਨਾ ਕਰ ਸਕਣ ਔਰ ਜਿਹੜੇ ਮਾਪੇ ਲੁੱਟ ਖਸੁੱਟ ਤੋਂ ਬਚ ਸਕਣ।
ਲੱਗਦਾ ਨਹੀਂ ਆ ਕਿ ਜਿਹੜੇ ਬੱਚਿਆਂ ਦੇ ਮਾਪੇ ਆ, ਇਹਨਾਂ ਨੂੰ ਜਾਗਰੂਕ ਹੋਣਾ ਚਾਹੀਦਾ?
ਬੇਨਤੀ ਇਹ ਆ, ਅਸੀਂ ਪਿਛਲੇ 2017 ਤੋਂ ਲਗਾਤਾਰ ਮਾਪਿਆਂ ਨੂੰ ਅਵੇਅਰ ਕਰ ਰਹੇ ਹਾਂ, ਲੜ ਰਹੇ ਹਾਂ, ਜਥੇਬੰਦੀਆਂ ਨੂੰ, ਪਾਰਟੀਆਂ ਨੂੰ ਅਪੀਲ ਕਰ ਰਹੇ ਹਾਂ ਵੀ ਅਵੇਅਰ ਹੋਵੋ, ਸੁਚੇਤ ਹੋਵੋ, ਜਾਗਰਤੀ ਲਹਿਰ ਖੜ੍ਹੀ ਕਰੋ। ਔਰ ਇਹ ਜਿਹੜੇ ਵਪਾਰੀਕਰਨ ਜਿਹੜੇ ਬਣਾਤਾ ਸਕੂਲਾਂ ਨੂੰ, ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ, ਇੱਕ ਤਾਂ 8% ਤੋਂ ਜ਼ਿਆਦਾ ਇਹ ਫੀਸ ਨਹੀਂ ਲੈ ਸਕਦੇ, ਐਨੂਅਲ ਫੰਡ ਇਹ ਨਹੀਂ ਲੈ ਸਕਦੇ, ਕਿਤਾਬਾਂ ਇਹ ਨਹੀਂ ਵੇਚ ਸਕਦੇ, ਵਰਦੀਆਂ ਇਹ ਨਹੀਂ ਵੇਚ ਸਕਦੇ। ਜੋ ਬਿੱਲ ਆ 2019 ਦਾ ਸੋਧ ਬਿੱਲ ਆ, ਉਹਦੇ ਮੁਤਾਬਕ ਇਹ ਉਸ ਐਕਟ ਨੂੰ, ਉਸ ਬਿੱਲ ਨੂੰ ਵੀ ਜਿਹੜਾ ਵਾ ਵਾਇਲੇਟ ਕਰਨ ਡਏ ਆ। ਪਰ ਕੋਈ ਵੀ ਨਾ ਕਮਿਸ਼ਨ, ਨਾ ਸਰਕਾਰ, ਨਾ ਕੋਈ ਪੋਲੀਟੀਕਲ ਪਾਰਟੀ, ਈਵਨ then ਨਿਆਂਪਾਲਿਕਾ ਵੀ ਇਹਦਾ ਸੂਓ ਮੋਟੋ ਨਹੀਂ ਲੈ ਰਹੀ। ਸੋ ਅਸੀਂ ਨੈਸ਼ਨਲ ਯੂਥ ਪਾਰਟੀ ਅੱਜ ਬਿਲਕੁਲ ਐਕਸ਼ਨ ਪਲਾਨ ਦੇ ਵਿੱਚ ਆ। ਜੇਕਰ ਸੋਮ ਮੰਗਲਵਾਰ ਤੱਕ ਪੰਜਾਬ ਸਰਕਾਰ ਨੇ ਇਹਦਾ ਨੋਟਿਸ ਨਾ ਕੀਤਾ, ਤਾਂ ਨੈਸ਼ਨਲ ਯੂਥ ਪਾਰਟੀ ਇਹਨਾਂ ਸਕੂਲਾਂ ਤੇ ਨੋਟਿਸ ਲਏਗੀ ਔਰ ਅਕਾਦਮਿਕ ਸੈਸ਼ਨ ਦੇ ਜਿਹੜੇ ਸੈਸ਼ਨ ਦੇ ਦਾਖਲੇ ਆ, ਇਹ ਅਸੀਂ ਇੱਕ ਵੀ ਸਕੂਲ 'ਚ ਇੱਕ ਵੀ ਦਾਖਲਾ ਨਹੀਂ ਹੋਣ ਦੇਵਾਂਗੇ। ਅਸੀਂ ਨਿਆਂਪਾਲਿਕਾ ਦਾ ਜਿਹੜਾ ਓਟ ਆਸਰਾ ਲਵਾਂਗੇ।
ਕਿੱਥੋਂ ਕਿੱਥੋਂ ਤੱਕ ਪਹੁੰਚ ਕਰੋਗੇ?
ਸਾਡਾ ਇਹ ਮਕਸਦ ਆ, ਅਸੀਂ ਮੀਡੀਆ ਦੇ ਥਰੂ, ਸੱਜਣਾਂ ਦੇ ਪਰਿਵਾਰਾਂ ਦੇ ਥਰੂ, ਪਿੰਡਾਂ 'ਚ ਜਾ ਕੇ, ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਕਰਕੇ, ਪੰਚਾਇਤਾਂ ਨੂੰ ਪ੍ਰੇਰਿਤ ਕਰਕੇ ਮਤੇ ਵੀ ਪਵਾਵਾਂਗੇ। ਜਿਹੜੇ ਸਕੂਲ ਕਾਇਦੇ ਦੇ ਕਾਨੂੰਨ ਦੇ ਖਿਲਾਫ ਜਾ ਕੇ ਮਾਪਿਆਂ ਦੀ ਲੁੱਟ ਖਸੁੱਟ ਕਰ ਰਹੇ ਆ ਔਰ ਕਾਨੂੰਨ ਦੀ ਉਲੰਘਣਾ ਕਰ ਰਹੇ ਆ, ਅਸੀਂ ਸਰਕਾਰ ਔਰ ਕਾਨੂੰਨ ਦੇ ਹੱਕ 'ਚ ਇੱਕ ਐਡੀ ਵੱਡੀ ਲਹਿਰ ਖੜ੍ਹੀ ਕਰਾਂਗੇ, ਜਿਹਦੇ ਨਾਲ ਇਕਨੋਮਿਕ ਤੌਰ ਤੇ ਸਟੇਟ ਨੂੰ ਬੈਨੀਫਿਟ ਹੋਊ ਔਰ ਸਾਡੇ ਜਿਹੜੇ ਬੱਚਿਆਂ ਨੂੰ ਰਾਈਟ ਟੂ ਐਜੂਕੇਸ਼ਨ ਐਕਟ 2009 ਦੇ ਮੁਤਾਬਕ ਫ੍ਰੀ ਜਿਹੜਾ ਵਾ ਸਿੱਖਿਆ ਜਿਹੜਾ ਮਿਲਣ ਦਾ ਰਾਹ ਉਹ ਪੱਧਰਾ ਹੋ ਜਾਏਗਾ। ਤੇ ਪਰਿਵਾਰਾਂ ਦੇ ਥਰੂ ਪਿੰਡਾਂ 'ਚ ਜਾ ਕੇ, ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਕਰਕੇ, ਪੰਚਾਇਤਾਂ ਨੂੰ ਪ੍ਰੇਰਿਤ ਕਰਕੇ ਮਤੇ ਵੀ ਪਵਾਵਾਂਗੇ। ਜਿਹੜੇ ਸਕੂਲ ਕਾਇਦੇ ਦੇ ਕਾਨੂੰਨ ਦੇ ਖਿਲਾਫ ਜਾ ਕੇ ਮਾਪਿਆਂ ਦੀ ਲੁੱਟ ਖਸੁੱਟ ਕਰ ਰਹੇ ਆ ਔਰ ਕਾਨੂੰਨ ਦੀ ਉਲੰਘਣਾ ਕਰ ਰਹੇ ਆ, ਅਸੀਂ ਸਰਕਾਰ ਔਰ ਕਾਨੂੰਨ ਦੇ ਹੱਕ 'ਚ ਇੱਕ ਐਡੀ ਵੱਡੀ ਲਹਿਰ ਖੜ੍ਹੀ ਕਰਾਂਗੇ, ਜਿਹਦੇ ਨਾਲ ਇਕਨੋਮਿਕ ਤੌਰ ਤੇ ਸਟੇਟ ਨੂੰ ਬੈਨੀਫਿਟ ਹੋਊ ਔਰ ਸਾਡੇ ਜਿਹੜੇ ਬੱਚਿਆਂ ਨੂੰ ਰਾਈਟ ਟੂ ਐਜੂਕੇਸ਼ਨ ਐਕਟ 2009 ਦੇ ਮੁਤਾਬਕ ਫ੍ਰੀ ਜਿਹੜਾ ਵਾ ਸਿੱਖਿਆ ਜਿਹੜਾ ਮਿਲਣ ਦਾ ਰਾਹ ਉਹ ਪੱਧਰਾ ਹੋ ਜਾਏਗਾ।